ਸਾਧ ਸੰਗਤ ਜੀ, ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀਓ, ਮੈਂ ਦੋ ਮੁੱਦਿਆਂ ਤੇ ਆਪ ਜੀ ਦੇ ਨਾਲ ਬਚਨ ਕਰਨ ਲੱਗਾ। ਕੀਰਤਨ ਆਪ ਜੀ ਨੇ ਸੁਣਿਆ, ਬਹੁਤ ਕੀਰਤਨ ਹੋ ਰਿਹਾ, ਬਹੁਤ ਕਥਾਵਾਂ ਹੋ ਰਹੀਆਂ ਨੇ, ਸੰਗਤ ਸੁਣਦੀ ਹੈ। ਵੇਖੋ, ਵਿਗੜਦਾ ਕੰਮ ਉਦੋਂ ਹੈ ਜਦੋਂ ਕੋਈ ਕਿਸੇ ਦੀ ਮੰਨੇ ਨਾ। ਜੇ ਕੋਈ ਕਿਸੇ ਦੀ ਮੰਨ ਲੇ, ਇੱਕ ਨੇ ਕਹੀ ਦੂਜੇ ਨੇ ਮਾਨੀ, ਸਭ ਸਮਝੋ ਦੋਨੋਂ ਬ੍ਰਹਮ ਗਿਆਨੀ। ਪਹਿਲਾਂ ਤਾਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਮਹਾਰਾਜ ਜੀ ਦੇ ਮੁਤਲਕ ਬਚਨ ਕਰਨ ਲੱਗਾ। ਕਿਸੇ ਨੂੰ ਕੋਈ ਦਿੱਕਤ ਆਵੇ, ਉਹ ਉਹਦੀ ਮਰਜ਼ੀ। ਵੇਖੋ, ਜਦੋਂ ਵਿਗੜਦਾ ਕੰਮ ਉਦੋਂ ਹੈ ਜਦੋਂ ਪਿਓ ਦੀ ਪੁੱਤਰ ਨਾ ਮੰਨੇ ਜਾਂ ਮਾਂ ਦੀ ਧੀ ਨਾ ਮੰਨੇ। ਜੇ ਕੋਈ ਮੰਨ ਜਾਵੇ ਤੇ ਭਲਾ, ਜੇ ਨਹੀਂ ਮੰਨੇਗਾ ਤਾਂ ਉਹਦਾ ਰਿਜ਼ਲਟ ਆਊਟ ਹੁੰਦਾ। ਵੇਖੋ, ਗੁਰੂ ਸਾਹਿਬ ਜੀ ਦੀ ਸੁਰੱਖਿਆ ਨੂੰ ਅਸੀਂ ਮੁੱਖ ਰੱਖਦਿਆਂ ਹੋਇਆਂ ਗੁਰਬਾਣੀ ਦਾ ਅਦਬ ਤੇ ਸਤਿਕਾਰ ਕਰਨਾ ਸਿੱਖ ਦਾ ਕਰਮ ਹੈ। ਕਿਸੇ ਨੂੰ ਨਹੀਂ ਡੱਕਿਆ। ਅੱਜ ਸਾਡੇ ਵੀ ਘਰਾਂ ਦੇ ਵਿੱਚੋਂ ਪੰਗਤ ਮੁੱਕ ਚੁੱਕੀ ਹੈ। ਸਾਧ ਸੰਗਤ, ਸੰਗਤ ਤੇ ਪੰਗਤ ਦੋ ਸਨ, ਕਿਸੇ ਨੇ ਨਹੀਂ ਕਿਸੇ ਨੂੰ ਕਿਹਾ, ਮੁੱਕਦੀ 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 ਮੁੱਕ ਗਈ। ਦੂਸਰੀ ਬੇਨਤੀ ਕਿ ਗੁਰੂ ਮਹਾਰਾਜ ਦੇ ਸਨਮੁਖ ਕਦੇ ਵੀ ਕੁਰਸੀ ਡਾਹ ਕੇ ਨਹੀਂ ਬਹਿਣਾ ਚਾਹੀਦਾ। ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਸਨ, ਉਹ ਜਦੋਂ ਵੀ ਸੰਗਤ ਚ ਆਉਂਦੇ ਸਨ, ਸੰਗਤ ਤੋਂ ਪਿੱਛੇ ਹੋ ਕੇ ਟੋਆ ਪੁੱਟ ਕੇ ਬਹਿੰਦੇ ਸਨ, ਨੀਵੇਂ ਹੋ ਕੇ। ਜੇ ਕੋਈ ਤਕਲੀਫ ਹੈ ਉਹ ਤਾਂ ਜਾਇਜ਼ ਹੈ, ਪਰ ਵੇਖੋ ਵੇਖੀ ਇਹ ਵੀ ਪ੍ਰਚਲਿਤ ਗੱਲ ਹੁੰਦੀ ਜਾ ਰਹੀ ਹੈ। ਜਿਵੇਂ ਪੰਗਤ ਮੁੱਕ ਗਈ ਨਾ ਸਾਡੇ ਗੁਰੂ ਘਰਾਂ ਦੇ ਸੰਗਤ ਦੇ ਵਿੱਚੋਂ, ਐਵੇਂ ਕੁਰਸੀਆਂ ਤੇ ਬਹਿਣਾ ਜਾਇਜ਼ ਨਹੀਂ। ਜੇ ਕੁਰਸੀਆਂ ਤੇ ਬਹਿ ਜਾਂਦੇ ਆ ਸਾਰੇ, ਡਾਹ ਲਓ, ਕੋਈ ਗੱਲ ਨਹੀਂ, ਮਹਾਰਾਜ ਨੇ ਕੁਛ ਨਹੀਂ ਕਹਿਣਾ। ਪਰ ਸਾਡੀ ਨੈਗੇਟਿਵ ਇਹ ਪਿੱਛੇ ਨੂੰ ਅਸੀਂ ਜਾ ਰਹੇ ਹਾਂ। ਮਹਾਰਾਜ ਦਾ ਸਤਿਕਾਰ ਕਰਿਆ ਕਰੋ, ਜਰਾਬਾਂ ਪਾ ਕੇ ਗੁਰੂ ਚਰਨਾਂ ਵਿੱਚ ਨਾ ਆਇਆ ਕਰੋ। ਦੂਸਰੀ, ਤੁਸੀਂ ਕਿਸਾਨ ਬੈਠੇ ਹੋ ਸਾਰੇ, ਅੱਜ ਜੋ ਹਾਲਾਤ ਬਣੇ ਹੋਏ ਨੇ ਦੇਸ਼ ਦੇ, ਸਾਡੇ ਪੰਜਾਬ ਦੇ, ਉਹ ਨੈਗੇਟਿਵ ਹੀ ਹੈ। ਔਰ ਵੇਖੋ, ਜੇ ਕੋਈ ਆਪਣਾ ਹੱਕ ਮੰਗਦਾ ਹੈ ਤੇ ਉਹ ਹੱਕ ਦੇਣ ਦੀ ਬਜਾਏ ਉਹਨੂੰ ਕੁੱਟਿਆ ਜਾਵੇ, ਇਹ ਵੀ ਗੱਲ ਨਹੀਂ ਸ਼ੋਭਦੀ। ਗੱਲ ਤੇ ਦਿੱਲੀ ਦੇ ਨਾਲ ਕਰਨੀ ਸੀ ਤੇ ਰਸਤੇ ਵਿੱਚ ਹਰਿਆਣੇ ਵਾਲਿਆਂ ਨੇ ਪੰਗਾ ਪਾ ਕੇ ਸਾਨੂੰ ਰੱਖ ਲਿਆ। ਉਹ ਹਰਿਆਣੇ ਵਾਲਿਆਂ ਦੇ ਨਾਲ ਕੋਈ ਤੰਗੀ ਥੋੜੀ ਸੀ, ਪਰ ਯਾਦ ਰੱਖਿਓ, ਕੁੱਟ ਸਾਰਿਆਂ ਨੇ ਖਾਣੀ ਜੇ, ਪਰ ਖਾਣੀ ਵਾਰੀ ਵਾਰੀ ਹੈ। ਮੇਰਾ ਇਹ ਮਕਸਦ ਸੀ, ਮੈਂ ਕੀਰਤਨੀ ਸਿੰਘ ਹਾਂ, ਪਰ ਫੇਰ ਵੀ ਕਿਤੇ ਨਾ ਕਿਤੇ ਜਿੱਥੇ ਗਲਤ ਕੰਮ ਹੁੰਦਾ, ਉੱਥੇ ਜੇ ਕੋਈ ਕਿਸੇ ਨੂੰ ਕਹੇਗਾ ਨਹੀਂ ਤੇ ਫਿਰ ਕਿਵੇਂ ਗੱਲ ਬਣੇਗੀ? ਫਿਰ ਰੋੜੇ ਪਈ ਇਹ ਦੁਨੀਆ, ਰੁੜਦੇ ਜਾਣ ਡਏ ਆ। ਜਿੱਥੋਂ ਤੋੜਿਆ ਉੱਥੋਂ ਟੁੱਟ ਜਾਈਏ।
ਵੇਖੋ, ਗੋਡੇ ਦਰਦ ਹੁੰਦੇ ਨੇ ਹੋਣੇ, ਮਾਮੂਲੀ ਗੱਲ ਹੈ, ਪਰ ਗੁਰੂ ਮਹਾਰਾਜ ਦੇ ਸਾਹਮਣੇ ਕੁਰਸੀਆਂ ਤੇ ਮੈਂ ਕਹਿੰਦਾ ਨਹੀਂ ਬਹਿਣਾ ਚਾਹੀਦਾ। ਜੇ ਖੁਸ਼ੀ ਲੈਣੀ ਹੈ ਤੇ, ਜੇ ਫਾਰਮੈਲਿਟੀ ਕਰਨੀ ਹੈ ਤੇ ਵੱਖਰੀ ਗੱਲ ਹੈ। ਕੁਛ ਨਹੀਂ ਹੁੰਦਾ। ਉਵੇਂ ਕਹਿਣਗੇ ਜੀ ਨਾ ਜੀ ਨਾ, ਪ੍ਰਸ਼ਾਦ ਮਾ ਥੋੜਾ ਦਿਓ, ਇਹ ਗੁਰੂ ਕੀ ਦੇਗ ਥੋੜੀ ਲੈਣੀ ਹੈ। ਤੇ ਰਸਗੁੱਲੇ ਵੀ ਛਕ ਲੈਣੇ ਨੇ, ਬਰਫੀ ਵੀ ਛਕ ਲੈਣੀ, ਪਕੌੜੇ, ਚਟਨੀ, ਵਿੱਚੇ ਠੰਡਾ, ਵਿੱਚੇ ਤੱਤਾ, ਸਭ ਕੁਝ ਛਕ ਕੇ ਵੀ ਠੀਕ ਠਾਕ ਆ। ਵੇਖੋ, ਸਾਡੇ 'ਚ ਨੈਗੇਟਿਵ ਆ ਰਹੀ ਜੇ ਬਹੁਤ ਜ਼ਿਆਦਾ, ਇਸ ਨੈਗੇਟਿਵ ਤੋਂ ਬਚੋ। ਇੱਕ ਬੈਠਾ ਦੂਜੇ ਨੇ ਬਹਿਣਾ। ਸੰਗਤ ਸੀਗੀ, ਪੰਗਤ ਸੀਗੀ ਗੁਰੂ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਦੇ ਟਾਈਮ ਤੇ, ਜੋ ਵੀ ਆਉਂਦਾ ਸੀ ਪਹਿਲਾਂ ਸੰਗਤ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦਾ ਸੀ ਤੇ ਫਿਰ ਜਾ ਕੇ ਨਮਸਕਾਰ ਕਰਦਾ ਸੀ। ਇਸ ਕਰਕੇ ਇਹ ਬੇਨਤੀਆਂ ਨੇ, ਮਹਾਰਾਜ ਦੇ ਸਤਿਕਾਰ ਨੂੰ ਬਹਾਲ ਰੱਖੋ। ਅਸੀਂ ਆਪਣੀ ਕੌਮ ਦੇ ਬੰਦੇ ਹੀ ਐਸੇ ਕੰਮ ਕਰਨੇ, ਦੂਸਰਿਆਂ ਤੇ ਸਾਡੇ ਤੇ ਹੈਵੀ ਹੋਣਾ ਹੀ ਹੋਣਾ। ਮਜ਼ਦੂਰ ਸੰਘਰਸ਼ ਕਰ ਰਹੇ ਨੇ, ਕਿਸਾਨ ਸੰਘਰਸ਼ ਕਰ ਰਹੇ ਨੇ, ਇਹਦੇ ਵਿੱਚ ਜਿੱਥੇ ਜਿੱਥੇ ਯੋਗਦਾਨ ਪਾ ਸਕਦੇ ਹੋ ਪਾ ਲਓ, ਬਹੁਤ ਚੰਗੀ ਗੱਲ ਹੈ। ਇਹ ਪੱਗ ਦਾ ਸਵਾਲ ਬਣ ਚੁੱਕਾ ਹੈ, ਸਹਿਜੇ ਸਹਿਜੇ ਘਟਦਾ ਜਾ ਰਿਹਾ ਜੀ ਸਾਰਾ ਕੁਝ। ਇਸ ਤੋਂ ਮੈਂ ਆਪ ਜੀ ਦੇ ਨਾਲ ਇਸ ਕਰਕੇ ਬਚਨ ਕਰ ਰਿਹਾ ਕਿ ਆਪਣੇ ਆਪ ਨੂੰ ਉੱਚਾ ਚੁੱਕਣ ਦੀ ਕੋਸ਼ਿਸ਼ ਕਰੀਏ। ਜੇ ਇੱਕ ਰੋੜੇ ਪਿਆ ਤੇ ਦੂਜਾ ਵੀ ਰੋੜਦਾ ਜਾ ਰਿਹਾ, ਤੀਜਾ ਵੀ ਰੋੜਦਾ ਜਾ ਰਿਹਾ, ਰੋੜੇ ਨਾ ਪਈਏ। ਸਾਥ ਦਿਓ, ਇੱਕ ਮੁੱਠਤਾ ਰੱਖੋ ਤੇ ਗੁਰੂ ਸਾਹਿਬ ਜੀ ਦੇ ਸਨਮੁਖ ਕਦੇ ਵੀ ਐਸਾ ਕੰਮ ਨਾ ਕਰੋ ਜਿਹਦੇ ਨਾਲ ਹੀਣਤਾ ਹੋਵੇ। ਇੰਨੀਆਂ ਬੇਨਤੀਆਂ ਨੇ। ਕੋਈ ਬੋਲਦਿਆਂ ਦੇ ਕੋਲੋਂ ਜੇ ਕਿਸੇ ਨੂੰ ਕੋਈ ਚੰਗੀ ਗੱਲ ਲੱਗੀ ਹੋਵੇ ਤੇ ਬਹੁਤ ਚੰਗੀ ਆ, ਜੇ ਕਿਸੇ ਨੂੰ ਮਾੜੀ ਵੀ ਲੱਗ ਗਈ ਹੋਵੇਗੀ ਤੇ ਅਸੀਂ ਹੁਣ ਸਾਧ ਸੰਗਤ ਜੀ ਕੀਰਤਨ ਕਰ ਲਿਆ ਸੀ ਤੇ ਹੁਣ ਚਲੇ ਜਾਣਾ। ਸਾਡਾ ਫਰਜ਼ ਜਿੱਥੇ ਅਸੀਂ ਊਣਤਾ ਹੀ ਦੇਖਦੇ ਹਾਂ, ਸਾਡਾ ਕਹਿਣਾ ਫਰਜ਼ ਹੈ ਕਿ ਅਸੀਂ ਨਾ ਕਵਾਂਗੇ ਤੇ ਕੌਣ ਕਵੇਗਾ ਜੀ। ਪਤਾ ਨਹੀਂ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਜਾਂ ਨਹੀਂ ਲੱਗੀਆਂ। ਜੇ ਚੰਗੀਆਂ ਲੱਗੀਆਂ ਨੇ ਤੇ ਚੰਗੀ ਗੱਲ ਹੈ, ਕੀਰਤਨ ਸੁਣਿਆ ਵੀ ਸਫਲਾ, ਸਾਡੇ ਸਤਿਕਾਰ ਹੋਵੇਗਾ ਮਹਾਰਾਜ ਦਾ ਤੇ ਬਹੁਤ ਚੰਗੀ ਗੱਲ ਹੈ। ਜੇ ਅਸੀਂ ਨਹੀਂ ਸੁਣ ਕੇ ਵੀ ਨਹੀਂ ਅਮਲ ਕਰਦੇ ਤੇ ਫਿਰ ਸਾਧ ਸੰਗਤ ਜੀ ਗੱਲ ਬੜੀ ਮਾੜੀ। ਜੇ ਨੈਗੇਟਿਵ ਵਿੱਚ ਅਸੀਂ ਜਾ ਰਹੇ ਹਾਂ, ਸਾਡਾ ਪਿਛੋਕੜ ਕੀ ਸੀ ਤੇ ਬਣਦਾ ਕੀ ਜਾ ਰਿਹਾ। ਇੱਕ ਦਿਨ ਅਸੀਂ ਅੱਤ ਦੇ ਗੁਲਾਮ ਹੋ ਜਾਣਾ ਔਰ ਇਸ ਗੁਲਾਮੀ ਤੋਂ ਕਿਸੇ ਨੇ ਨਹੀਂ ਛਡਾਉਣਾ। ਗੁਰੂ ਗੋਬਿੰਦ ਸਿੰਘ ਜੀ ਛਡਾ ਗਏ, ਪਰ ਘਟਦਾ ਘਟਦਾ ਬਹੁਤ ਘਟ ਰਿਹਾ ਜੇ। ਸੰਭਲੋ, ਚੰਗੇ ਪਹਿਰਾਵੇ ਰੱਖੋ, ਸਾਦਾ ਖਾਣਾ ਖਾਓ ਔਰ ਇੱਕ ਮੁੱਠਤਾ ਦੇ ਨਾਲ ਧਰਮ ਯੁੱਧ ਮੋਰਚਾ ਜਿਹੜਾ ਵੀ ਲੱਗਦਾ ਉੱਥੇ ਸਾਥ ਜ਼ਰੂਰ ਦਿਓ। ਮੈਂ ਛੋਟੀ ਜਿਹੀ ਗੱਲ ਕਰਕੇ ਸਮਾਪਤੀ ਕਰਦਾ, ਮਹਾਰਾਜ ਦੀ ਸੇਵਾ ਹੋ ਗਈ ਹੈ। ਮੈਂ ਇਸ ਕਰਕੇ ਸੀ ਕਿ ਉਸ ਤਰ੍ਹਾਂ ਸੰਗਤ ਨੇ ਚੁੱਪ ਕਰਕੇ ਬੈਠੇ ਰਹਿਣਾ ਜਾਂ ਕਿਸੇ ਨੇ ਗੱਲਾਂ ਕਰਨੀਆਂ, ਮੈਂ ਥੋੜ੍ਹੀ ਜਿਹੀ ਜਾਗਰਤੀ ਵਾਸਤੇ।
ਪਠਾਨਕੋਟ, ਹੁਸ਼ਿਆਰਪੁਰ ਤੇ ਗੁਰਦਾਸਪੁਰ ਤੇ ਅੰਮ੍ਰਿਤਸਰ ਦਾ ਥੋੜਾ ਜਿਹਾ ਹਿੱਸਾ ਇਹ ਮੋਦੀ ਦੀ ਕਲਮ ਨੇ ਕਰਨ ਦੇ ਡਏ ਨੇ ਕਿ ਇਹਨੂੰ ਅਸੀਂ ਜੇ ਐਂਡ ਕੇ ਦੇ ਨਾਲ ਲਾਉਣਾ। ਤਿੰਨ ਸੌ ਸੱਤਰ ਉੱਥੋਂ ਉਹਨਾਂ ਨੇ ਤੋੜੀ ਹੈ ਨਾ, ਸਾਰੇ ਜਾਣਦੇ ਹੋ ਨਾ, ਕੋਈ ਕੋਇਆ ਇੰਨਾ ਕੁ ਜ਼ਿਲ੍ਹੇ ਇੱਧਰ ਤੋੜ ਕੇ ਲਾ ਦੇਣ ਲੱਗੇ ਨੇ। ਪੰਜਾਬ ਤੁਹਾਡਾ ਜਿਹੜਾ ਹਿੰਦੁਸਤਾਨ ਨਹੀਂ ਜੇ ਵੰਡਿਆ ਗਿਆ, ਪੰਜਾਬ ਨੂੰ ਉਦੋਂ ਵੀ ਵੰਡਿਆ ਸੀ। ਦਰਿਆ ਰਾਵੀ ਤੋਂ ਉਧਰ ਰਹਿ ਗਿਆ, ਪੰਜਾਬ ਤੇ ਟੋਟਾ ਹੋਇਆ, ਹੋਰ ਕਿਸੇ ਪ੍ਰਾਂਤ ਦਾ ਹੋਇਆ? ਹਰਿਆਣਾ ਵਿੱਚੋਂ ਨਿਕਲਿਆ, ਇਧਰੋਂ ਹਿਮਾਚਲ ਪ੍ਰਦੇਸ਼ ਵਿੱਚੋਂ ਨਿਕਲਿਆ। ਉਹ ਨਿਕਲਦਿਆਂ ਨਿਕਲਦਿਆਂ ਹੁਣ ਮੁੱਠੀ ਕੁ ਭਰ ਰਹਿ ਗਿਆ, ਉਹਦੇ ਵਿੱਚੋਂ ਵੀ ਡੇਢ ਦੋ ਜ਼ਿਲ੍ਹੇ, ਤਿੰਨ ਜ਼ਿਲ੍ਹੇ ਬਾਹਰ ਚੱਲੇ ਜੇ। ਫੇਰ ਮੁਥਾਜਗੀ ਕਰਨੀ ਪੈ ਗਈ ਨਾ। ਗੁਲਾਮ ਨਾ ਹੋਈਏ, ਗੁਰੂ ਨੂੰ ਸੀਸ ਝੁਕਾਈਏ, ਫਤਿਹ ਅਰਜ ਕਰੋ। ਸਾਰੀ ਸੰਗਤ ਇੱਕੋ ਵਾਰੀ ਕਹਿਣ ਤੇ ਬੁਲੰਦ ਆਵਾਜ਼ ਵਿੱਚ ਫਤਿਹ ਦੀ ਅਰਜ, ਗੁਰੂ ਨਾਲ ਸਾਂਝ ਪਾਉਣੀ, ਮੇਰੇ ਤੇਰੇ ਨਾਲ ਹਮਾ ਤੁਮਾ ਨਾਲ ਨਹੀਂ, ਗੁਰੂ ਨੂੰ ਗੁਰੂ ਜਾਣ ਕੇ ਕਿ ਮਹਾਰਾਜ ਤੇਰਾ ਸਾਡੇ ਕੋਲ ਸਤਿਕਾਰ ਹੋਈ, ਅਸੀਂ ਤੇਰਾ ਸਤਿਕਾਰ ਕਰੀਏ। ਸਾਰੇ ਸੰਗਤ ਫਤਿਹ ਅਰਜ ਕਰੋ, ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।